ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Karamveer boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ ਵੀ ਆਪਣੇ ਜਿਹੜੇ ਮੋਢੇ ਹੁੰਦੇ ਆ ਉਹ ਡਿੱਗਣ ਦਾ ਕੀ ਕਾਰਨ ਆ, ਮੋਢੇ ਡਿੱਗਣ ਦਾ ਪੱਕਾ ਹੱਲ ਦੱਸਦੇ ਹਾਂ ਜੀ ਤੁਹਾਨੂੰ। ਆਪਾਂ ਨਾ ਜਦੋਂ ਆਹ ਫਿਟਿੰਗ ਵਾਲੀ ਨਿਸ਼ਾਨੀ ਲਾਉਣੀ ਆ, ਉਹਦੇ ਵਿੱਚ ਗਲਤੀ ਕਰ ਦਿੰਦੇ ਆ, ਇਸ ਲਈ ਆਪਣੇ ਜਿਹੜੇ ਮੋਢੇ ਹੁੰਦੇ ਆ ਉਹ ਡਿੱਗਣੇ ਸ਼ੁਰੂ ਹੋ ਜਾਂਦੇ ਆ। ਅਤੇ ਆਪਾਂ ਇਹ ਨਿਸ਼ਾਨੀ, ਇਹ ਫਿਟਿੰਗ ਦੀ ਆਪਾਂ ਜਿਹੜੀ ਸਿਲਾਈ ਹੁੰਦੀ ਆ ਉਹ ਲਾਉਣ ਵੇਲੇ ਧਿਆਨ ਰੱਖਣਾ ਹੈ, ਕਿਹੜੀਆਂ ਗੱਲਾਂ ਦਾ ਰੱਖਣਾ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਜੀ। ਇੱਥੇ ਆਪਾਂ ਨਾ ਪਲੇਟ ਪਾਉਣੇ ਆਗੇ, ਆਹ ਵਾਲੀ ਪਲੇਟ ਜਿਹੜੀ ਪੈਂਦੀ ਆ, ਜਿਹੜੀ ਟੇਢੀ ਪਲੇਟ ਜਾਂਦੀ ਆ ਉੱਪਰ ਨੂੰ, ਅਤੇ ਇਹ ਪਲੇਟ ਪਾਉਣ ਦੇ ਕਾਰਨ ਆਪਣਾ ਜਿਹੜਾ ਇੱਥੋਂ ਆਊਗਾ, ਜਿਹੜਾ ਆਪਣਾ ਇੱਥੋਂ ਥੋੜ੍ਹਾ ਜਿਹਾ ਮਾਰਜਨ ਰਹਿ ਜਾਂਦਾ ਕੱਪੜੇ ਦਾ, ਇਸ ਲਈ ਇਹਨੂੰ ਇੱਕੋ ਜਿਹੇ ਕਰਕੇ ਨਹੀਂ ਰੱਖਣਾ ਹੈਗਾ, ਇਹਨੂੰ ਥੋੜ੍ਹਾ ਜਿਹਾ ਮਾਰਜਨ ਛੱਡ ਕੇ ਹੀ ਰੱਖਣਾ ਹੈਗਾ, ਕਿਉਂਕਿ ਆਹ ਪਲੇਟ ਦੇ ਵਿੱਚ ਆ ਗਿਆ ਜੀ। ਇੱਧਰ ਨੀਚੇ ਆ, ਨੀਚੇ ਵਾਲਾ ਪਾਸਾ ਜਿਹੜਾ ਹੋਊਗਾ ਉਹ ਥੋੜ੍ਹਾ ਜਿਹਾ ਮਾਰਜਨ ਛੱਡ ਕੇ ਵੀ ਯਾਨੀ ਕਿ ਜ਼ਿਆਦਾ ਤਾਂਹ ਨੂੰ ਕਰਕੇ ਹੀ ਰੱਖਣਾ ਹੈ, ਉੱਥੇ ਹੀ ਆਪਾਂ ਸਿਲਾਈ ਲਾਉਣੀ ਹੈਗੀ। ਇਹਨੂੰ ਆਪਾਂ ਇੱਕੋ ਜਿਹੇ ਕਰਕੇ ਰੱਖਾਂਗੇ ਤਾਂ ਆਪਣੇ ਜਿਹੜੇ ਮੋਢੇ ਹੋਣਗੇ ਉਹ ਡਿੱਗਣਗੇ। ਜੇ ਆਪਾਂ ਇਹਨਾਂ ਨੂੰ ਇੱਕੋ ਜਿਹੇ ਕਰਕੇ ਰੱਖਾਂਗੇ ਤਾਂ ਆਪਣੇ ਜਿਹੜੇ ਮੋਢੇ ਹੋਣਗੇ ਉਹ ਡਿੱਗਣਗੇ। ਆਪਾਂ ਇਸ ਸਿਲਾਈ ਨੂੰ ਇਸੇ ਤਰ੍ਹਾਂ ਹੀ ਲਾਉਣਾ ਹੈ ਜਿਸ ਤਰ੍ਹਾਂ ਇਹ ਆਪਣੇ ਆਪ ਆ ਰਹੀ ਆ। ਆ ਇੱਥੋਂ ਇੱਧਰ ਨੂੰ ਆ ਰਿਹਾ, ਥੋੜ੍ਹਾ ਜਿਹਾ ਇੱਕੋ ਜਿਹਾ ਨਹੀਂ ਆ ਰਿਹਾ ਕਿਉਂਕਿ ਆਪਣੀ ਇੱਥੇ ਪਲੇਟ ਪਈ ਹੋਈ ਆ, ਅਤੇ ਇੱਥੋਂ ਵੀ ਆਪਣਾ ਥੋੜ੍ਹਾ ਜਿਹਾ ਨੀਚੇ ਆ ਰਿਹਾ ਕਿਉਂਕਿ ਆਪਣੀ ਜਿਹੜੀ ਆਹ ਵਾਲੀ ਪਲੇਟ ਪਈ ਹੋਈ ਹੈ ਇਹਦੇ ਵਿੱਚ, ਜਿਹੜੀ ਆਪਣੀ ਆਹ ਸਾਈਡ ਪਲੇਟ ਜਾਂਦੀ ਹੈ ਇਹ ਪਈ ਹੋਈ ਹੈ। ਇਸ ਲਈ ਆਪਾਂ ਨੂੰ ਜਦੋਂ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਲਾਉਣੀ ਆ, ਫਿਟਿੰਗ 'ਤੇ ਆਪਾਂ ਫਿਟਿੰਗ ਲਾਉਣੀ ਆ, ਫਿਟਿੰਗ ਦੀ ਸਿਲਾਈ, ਤਾਂ ਆਪਾਂ ਨੂੰ ਜਿਹੜੇ ਆਪਣੇ ਆ ਨਿਸ਼ਾਨ ਹੁੰਦੇ ਆ ਇਹਨਾਂ ਨੂੰ ਨੀਚੇ ਕਰਕੇ ਹੀ ਲਾਉਣਾ ਚਾਹੀਦਾ। ਠੀਕ ਆ ਜੀ। ਇੱਥੇ ਆਪਾਂ ਹੁਣ ਸਿਲਾਈ ਲਾਵਾਂਗੇ। ਇੱਕ ਆਪਾਂ ਇਹ ਧਿਆਨ ਰੱਖਣਾ ਵੀ ਜਿਹੜੀ ਆਪਾਂ ਸਿਲਾਈ ਲਾਉਂਦੇ ਟਾਈਮ ਜਿਹੜੀ ਆਪਾਂ ਆਪਣੀ ਆਹ ਟੇਢੀ ਪਲੇਟ ਜਾਊਗੀ ਉਹਨੂੰ ਆਪਾਂ ਨੀਚੇ ਨੂੰ ਕਰਕੇ ਰੱਖਣਾ ਹੈ। ਇਹਦੇ ਨਾਲ ਆਪਣੇ ਜਿਹੜੇ ਮੋਢੇ ਹੋਣਗੇ ਕਦੇ ਵੀ ਡਿੱਗਦੇ ਨਹੀਂਗੇ ਅਤੇ ਆਪਣਾ ਜਿਹੜਾ ਕਮੀਜ਼ ਹੋਊਗਾ ਉਹ ਆਪਣਾ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਹਾਂਜੀ, ਹੁਣ ਨਾ ਆਪਾਂ ਜਿਹੜੀ ਆਪਣੀ ਜਿਹੜੀ ਆ ਫਿਟਿੰਗ ਵਾਲੀ ਨਿਸ਼ਾਨੀ ਸੀਗੀ ਇਹ ਆਪਾਂ ਲਾ ਦਿੱਤੀ ਆ। ਆਹ ਦੇਖੋ, ਫਿਟਿੰਗ ਵਾਲੀ ਜਿਹੜੀ ਨਿਸ਼ਾਨੀ ਸੀਗੀ ਸਿਲਾਈ ਉਹ ਆਪਾਂ ਸਾਰੇ ਸੂਟ 'ਤੇ ਲਾ ਦਿੱਤੀ, ਇੱਥੋਂ ਤੱਕ ਚਾਕਾਂ ਤੱਕ ਲਾ ਦਿੱਤੀ ਹੈ। ਹੁਣ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਹੁਣ ਆਪਾਂ ਆਪਣਾ ਜਿਹੜਾ ਮਾਰਜਨ ਸੀ ਇੱਥੋਂ ਵੱਧ ਗਿਆ, ਇਹਨੂੰ ਆਪਾਂ ਕਟਿੰਗ ਕਰ ਦਾਂਗੇ ਥੋੜ੍ਹੇ ਥੋੜ੍ਹੇ ਮਾਰਜਨ ਨੂੰ। ਠੀਕ ਆ ਜੀ। ਜਿਹੜਾ ਮਾਰਜਨ ਹੈ ਇਹਨੂੰ ਆਪਾਂ ਕੱਟ ਦਾਂਗੇ, ਇਹਨੂੰ ਆਪਾਂ ਜ਼ਿਆਦਾ ਨਹੀਂ ਕੱਟਣਾ, ਬਸ ਨਾਲੋਂ ਨਾਲੋਂ ਥੋੜ੍ਹਾ ਥੋੜ੍ਹਾ ਕੱਟ ਦੇਣਾ, ਇਹਦੇ ਨਾਲ ਹੀ ਮਿਲਾ ਦੇਣਾ।
ਠੀਕ ਆ ਜੀ। ਹੁਣ ਆਪਣਾ ਆਹ ਸੇਮ ਸਿਲਾਈ ਇਹਦੇ ਨਾਲ ਹੋਊਗੀ ਤੇ ਹੁਣ ਆਪਾਂ ਇਹਦੇ ਤੇ ਬਾਂਹ ਜੜ ਸਕਦੇ ਹਾਂ ਜੀ। ਇਸੇ ਤਰ੍ਹਾਂ ਹੀ ਹੁਣ ਆਪਣਾ ਆਹ ਵਾਲਾ ਇੱਧਰ ਵੀ ਆਪਣਾ ਜਿਹੜਾ ਥੋੜ੍ਹਾ ਥੋੜ੍ਹਾ ਸੀਗਾ ਮਾਰਜਨ ਉਹ ਬਚਿਆ ਆਏਗਾ। ਆਹ ਦੇਖੋ, ਇਹਨੂੰ ਵੀ ਆਪਾਂ ਕਟਿੰਗ ਕਰ ਦਾਂਗੇ ਇੱਥੋਂ, ਕਿਉਂਕਿ ਆਪਾਂ ਨੀਚੇ ਕਰਕੇ ਸਿਲਾਈ ਲਾਈ ਹੈ ਨਾ, ਇਹਨੂੰ ਆਪਾਂ ਇਹਦੇ ਨਾਲ ਹੀ ਮਿਲਾ ਦਾਂਗੇ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਹੁਣ ਆਪਾਂ ਜਿਹੜਾ ਸੂਟ ਹੈਗਾ, ਹੁਣ ਆਪਾਂ ਇਹਦੇ ਨਾਲ ਬਾਂਹ ਅਟੈਚ ਕਰਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਤੁਹਾਨੂੰ, ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਜੀ। ਅੱਜ ਮੈਂ ਤੁਹਾਨੂੰ ਦੱਸਿਆ ਹੈ ਵੀ ਜਿਹੜੀ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਹੁੰਦੀ ਆ, ਸਿਲਾਈ ਹੁੰਦੀ, ਉਹ ਆਪਾਂ ਕਿਸ ਤਰ੍ਹਾਂ ਲਾਉਣੀ ਹੈ, ਮੋਢਿਆਂ ਕੋਲੋਂ ਕਿਸ ਤਰ੍ਹਾਂ ਲਾਉਣੀ ਹੈ। ਠੀਕ ਹੈ ਜੀ, ਧੰਨਵਾਦ।